ਸਤਿ ਸ੍ਰੀ ਅਕਾਲ। ਅੱਜ ਆਪਾਂ ਕੁਝ ਅਜਿਹੇ ਸਰੋਤਾਂ ਤੇ ਗੱਲ ਕਰ ਰਹੇ ਹਾਂ ਜੋ ਹਾਲ ਹੀ ਦੇ ਭਾਰਤ pakistan ਤਣਾਅ ਦੌਰਾਨ ਨਾ ਭਾਰਤੀ ਮੀਡੀਆ ਦੀ ਭੂਮਿਕਾ ਤੇ ਕੁਝ ਮਤਲਬ ਗੰਭੀਰ ਸਵਾਲ ਚੁੱਕਦੇ ਨੇ।
ਹਾਂਜੀ।
ਇਹ ਸਰੋਤ, ਜਿਨ੍ਹਾਂ 'ਚ ਕੁਝ YouTube ਚੈਨਲਾਂ ਦੇ ਟਰਾਂਸਕ੍ਰਿਪਟਸ ਵੀ ਨੇ, ਉਹ ਕਹਿੰਦੇ ਨੇ ਕਿ ਮੀਡੀਆ ਕਵਰੇਜ, ਖਾਸ ਕਰਕੇ ਉਹ ਗਲਤ ਜਾਣਕਾਰੀ ਤੇ ਸਨਸਨੀਖੇਜ਼ੀ ਨੂੰ ਲੈ ਕੇ ਕਾਫੀ ਚਿੰਤਾਵਾਂ ਨੇ।
ਹੂੰ।
ਤੇ ਆਪਣਾ ਮਕਸਦ ਇਹੀ ਸਮਝਣਾ ਹੈ ਕਿ ਇਹਨਾਂ ਸਰੋਤਾਂ ਮੁਤਾਬਿਕ ਮਤਲਬ ਅਸਲ ਮੁੱਦੇ ਕੀ ਉਠਾਏ ਗਏ ਨੇ।
ਬਿਲਕੁਲ। ਤੇ ਦੇਖੋ, ਇਹਨਾਂ ਸਰੋਤਾਂ ਵਿੱਚ ਨਾ ਕਈ ਵੱਡੇ ਨਿਊਜ਼ ਚੈਨਲਾਂ ਤੇ, ਖਾਸ ਕਰਕੇ ਜਿਹੜੇ ਹਿੰਦੀ ਚੈਨਲ ਨੇ, ਉਹਨਾਂ ਤੇ ਬਹੁਤ ਸਨਸਨੀਖੇਜ਼ੀ ਫੈਲਾਉਣ ਦੇ ਦੋਸ਼ ਲੱਗੇ ਨੇ।
ਅੱਛਾ।
ਹਾਂਜੀ, ਤੇ ਇੱਥੋਂ ਤੱਕ ਕਿ ਝੂਠੀਆਂ ਖਬਰਾਂ ਦੇ ਵੀ। ਮਤਲਬ ਗੱਲਾਂ ਤੇ ਐਵੇਂ ਸੀ ਕਿ ਜੀ ਇਸਲਾਮਾਬਾਦ ਤੇ ਕਬਜ਼ਾ ਹੋ ਗਿਆ ਹੈ।
ਓਹੋ, ਸੱਚੀ?
ਹਾਂ, ਕਰਾਚੀ ਬੰਦਰਗਾਹ ਤਬਾਹ ਹੋ ਗਈ ਜਾਂ ਫਿਰ ਭਾਰਤੀ ਫੌਜ pakistan ਦੇ ਅੰਦਰ ਵੜ ਗਈ, ਇਹੋ ਜਿਹੀਆਂ ਗੱਲਾਂ।
ਪਰ ਇਹ ਤਾਂ ਮਤਲਬ ਅਸਲੀਅਤ ਤੋਂ ਬਹੁਤ ਦੂਰ ਦੀਆਂ ਗੱਲਾਂ ਲੱਗਦੀਆਂ ਨੇ।
ਬਿਲਕੁਲ, ਜ਼ਮੀਨੀ ਹਕੀਕਤ ਨਾਲ ਕੋਈ ਮੇਲ ਨਹੀਂ ਸੀ ਇਹਨਾਂ ਰਿਪੋਰਟਾਂ ਮੁਤਾਬਿਕ।
ਇਹ ਇਹ ਸਿਰਫ ਕਿਹਾ ਹੀ ਗਿਆ ਜਾਂ ਕੁਝ ਦਿਖਾਇਆ ਵੀ ਗਿਆ, ਮਤਲਬ ਸਬੂਤ ਵਜੋਂ?
ਹਾਂ, ਉਹੀ ਗੱਲ। ਇਹਨਾਂ ਲਿਖਤਾਂ 'ਚ ਆਇਆ ਹੈ ਕਿ ਪੁਰਾਣੀਆਂ ਵੀਡੀਓ ਕਲਿੱਪਾਂ ਵਰਤੀਆਂ ਗਈਆਂ।
ਅੱਛਾ, ਕਿਹੋ ਜੀਆਂ?
ਕਦੇ ਤਾਂ ਯੂਕਰੇਨ ਦੀ ਲੜਾਈ ਦੀਆਂ ਵੀਡੀਓਜ਼ ਚਲਾ ਦਿੱਤੀਆਂ, ਕਦੇ ਵੀਡੀਓ ਗੇਮਾਂ ਦੀਆਂ ਕਲਿੱਪਾਂ।
ਵੀਡੀਓ ਗੇਮਾਂ ਦੀਆਂ?
ਹਾਂਜੀ, ਤੇ ਇੱਥੋਂ ਤੱਕ ਕਿ ਕੰਪਿਊਟਰ ਨਾਲ ਬਣਾਈਆਂ ਨਕਲੀ ਤਸਵੀਰਾਂ, ਉਹ ਜਿਵੇਂ A I graphics ਕਹਿੰਦੇ ਆ।
ਅੱਛਾ, ਮਤਲਬ ਪੂਰਾ ਮਾਹੌਲ ਬਣਾਉਣ ਦੀ ਕੋਸ਼ਿਸ਼।
ਪੂਰੀ। ਤੇ ਰਾਜੌਰੀ 'ਚ ਇੱਕ ਫਰਜ਼ੀ ਮਤਲਬ ਫਿਦਾਇਨ ਹਮਲੇ ਦੀ ਖਬਰ ਵੀ ਚਲਾਈ ਗਈ, ਜਿਸ ਨੂੰ ਬਾਅਦ 'ਚ ਫੌਜ ਨੇ ਆਪ ਹੀ ਰੱਦ ਕਰ ਦਿੱਤਾ ਸੀ।
ਇਹ ਤਾਂ ਕਾਫੀ ਗੰਭੀਰ ਗੱਲ ਹੈ।
ਬਹੁਤ। ਤੇ ਇਹ ਵੀ ਕਿਹਾ ਗਿਆ ਹੈ ਕਿ ਰਾਜਸਥਾਨ ਤੋਂ ਲੜਾਕੂ ਜਹਾਜ਼ ਕਦੋਂ ਉੱਡੇ, ਇਹੋ ਜਿਹੀ ਸੰਵੇਦਨਸ਼ੀਲ ਜਾਣਕਾਰੀ ਵੀ ਲੀਕ ਹੋਣ ਦੀਆਂ ਗੱਲਾਂ ਨੇ।
ਹੂੰ, ਤਾਂਹੀਓ ਸ਼ਾਇਦ ਉਹ ਤਿੱਖੀ ਸ਼ਬਦਾਵਲੀ ਵਰਤੀ ਗਈ ਹੋਣੀ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਸੀ।
ਹਾਂਜੀ, ਕੁਝ ਸਰੋਤਾਂ ਨੇ ਗੋਦੀ ਮੀਡੀਆ, ਗਿੱਧ ਮੀਡੀਆ ਵਰਗੇ ਸ਼ਬਦ ਵਰਤੇ ਨੇ। ਇੱਕ ਨੇ ਤਾਂ ਲਸ਼ਕਰੇ ਨੋਇਡਾ ਤੱਕ ਕਿਹਾ। ਇਸ ਤੋਂ ਪਤਾ ਲੱਗਦਾ ਕਿ ਲੋਕ ਕਿੰਨੇ ਨਾਰਾਜ਼ ਨੇ ਇਹਨਾਂ ਸਰੋਤਾਂ ਮੁਤਾਬਿਕ।
ਬਿਲਕੁਲ, ਇਹ ਗੁੱਸਾ ਸਮਝ ਆਂਦਾ ਹੈ ਜੇਕਰ ਇਲਜ਼ਾਮ ਸੱਚ ਨੇ। ਅੱਛਾ, ਇਸ ਸਭ ਦਾ ਫਿਰ ਆਮ ਲੋਕਾਂ ਤੇ ਕੀ ਅਸਰ ਪਿਆ? ਇਸ ਬਾਰੇ ਕੀ ਪਤਾ ਲੱਗਦਾ ਹੈ?
ਦੇਖੋ, ਜੋ ਜਾਣਕਾਰੀ ਸਾਹਮਣੇ ਆਈ ਹੈ ਉਹ ਦੱਸਦੀ ਹੈ ਕਿ ਅਜਿਹੀ ਕਵਰੇਜ ਨਾਲ ਨਾ ਆਮ ਲੋਕਾਂ 'ਚ ਬਹੁਤ ਡਰ ਤੇ ਘਬਰਾਹਟ ਫੈਲੀ।
ਹਾਂ, ਖਾਸ ਕਰਕੇ ਬਾਰਡਰ ਦੇ ਨੇੜੇ ਵਾਲੇ ਇਲਾਕਿਆਂ 'ਚ, ਹਨਾ?
ਹਾਂਜੀ, ਜਿਵੇਂ punjab ਹੋ ਗਿਆ, jammu ਹੋ ਗਿਆ, ਉੱਥੇ ਜ਼ਿਆਦਾ ਅਸਰ ਸੀ। ਲੋਕਾਂ ਨੇ ਡਰ ਕੇ ਸਮਾਨ ਖਰੀਦਣਾ ਸ਼ੁਰੂ ਕਰ ਦਿੱਤਾ, ਜਿਹਨੂੰ ਪੈਨਿਕ ਬਾਇੰਗ ਕਹਿੰਦੇ ਨੇ।
ਅੱਛਾ, ਇਸ ਨਾਲ ਤਾਂ ਫਿਰ ਮਾਰਕੀਟ ਤੇ ਵੀ ਅਸਰ ਪੈਂਦਾ ਹੈ।
ਬਿਲਕੁਲ, ਅਰਥਚਾਰੇ ਤੇ ਮਾੜਾ ਅਸਰ ਪਿਆ ਤੇ ਕੁਝ ਥਾਵਾਂ ਤੇ ਤਾਂ ਸਕੂਲ ਬੰਦ ਹੋਣ ਦੀਆਂ ਖਬਰਾਂ ਵੀ ਆਈਆਂ।
ਹਾਏ ਰੱਬਾ, ਤੇ ਬੱਚਿਆਂ ਦੇ ਮਨਾਂ ਤੇ ਕੀ ਅਸਰ ਪਿਆ ਹੋਣਾ ਇਸ ਸਭ ਦਾ?
ਇਹ ਵੀ ਇੱਕ ਵੱਡੀ ਚਿੰਤਾ ਜਤਾਈ ਗਈ ਹੈ ਇਹਨਾਂ ਸਰੋਤਾਂ ਵਿੱਚ। ਨਾਲੇ ਉਹ ਜਿਹੜਾ ਚੈਨਲਾਂ ਤੇ ਵਾਰ-ਵਾਰ ਜੰਗੀ ਸਾਇਰਨ ਵਜਾਉਂਦੇ ਸੀ ਨਾ,
ਹਾਂ, ਉਹ ਤਾਂ ਬਹੁਤ ਚੱਲਿਆ ਸੀ।
ਉਸ ਦੀ ਵੀ ਬਹੁਤ ਆਲੋਚਨਾ ਹੋਈ। ਕਹਿੰਦੇ ਇਸ ਨਾਲ ਲੋਕ ਅਸਲ ਖਤਰੇ ਨੂੰ ਲੈ ਕੇ ਸੁੰਨ ਹੋ ਸਕਦੇ ਨੇ। ਜੇ ਕੱਲ ਨੂੰ ਸੱਚੀ ਕੁਝ ਹੋਵੇ, ਕੋਈ ਸੀਰੀਅਸ ਹੀ ਨਾ ਲਵੇ।
ਦਾ ਕੂਟਨੀਤੀ ਤੇ ਰਾਸ਼ਟਰੀ ਸੁਰੱਖਿਆ, ਉਸ ਤੇ ਕੀ ਅਸਰ ਦੱਸਿਆ ਗਿਆ?
ਹਾਂ, ਇਹ ਵੀ ਅਹਿਮ ਨੁਕਤਾ ਉਭਰਿਆ। ਸਰੋਤ ਕਹਿੰਦੇ ਨੇ ਕਿ ਅਜਿਹੀ ਕਵਰੇਜ ਨਾਲ ਨਾ ਭਾਰਤ ਦਾ ਉਹ ਪੱਖ ਕਮਜ਼ੋਰ ਹੋ ਸਕਦਾ ਸੀ ਜਿੱਥੇ ਉਹ ਕਹਿ ਰਿਹਾ ਸੀ ਕਿ ਸਾਡੀ ਕਾਰਵਾਈ ਸਿਰਫ ਰੱਖਿਆਤਮਕ ਹੈ।
ਹੂੰ, ਤੇ ਦੂਜਾ, ਜਿਵੇਂ ਪਹਿਲਾਂ ਗੱਲ ਹੋਈ, ਫੌਜੀ ਕਾਰਵਾਈਆਂ ਦੀ ਸੰਵੇਦਨਸ਼ੀਲ ਜਾਣਕਾਰੀ ਲੀਕ ਹੋਣ ਦਾ ਖਤਰਾ ਤਾਂ ਹਮੇਸ਼ਾ ਹੀ ਬਣਿਆ ਰਹਿੰਦਾ।
ਇਹ ਸਭ ਦੇਖਦੇ ਹੋਏ ਫਿਰ ਸਰਕਾਰ ਨੇ ਕੋਈ ਕਦਮ ਚੁੱਕਿਆ? ਮਤਲਬ ਕੋਈ ਰੋਕ-ਟੋਕ, ਕੋਈ ਹਿਦਾਇਤ?
ਹਾਂਜੀ ਹਾਂਜੀ ਸਰੋਤਾਂ 'ਚ ਇਸ ਦਾ ਜ਼ਿਕਰ ਹੈ। ਸੂਚਨਾ ਤੇ ਪ੍ਰਸਾਰਣ ਮੰਤਰਾਲਿਆ, ਜਿਹਨੂੰ ਐਮ ਆਈ ਬੀ ਕਹਿੰਦੇ ਨੇ, ਤੇ ਰੱਖਿਆ ਮੰਤਰਾਲਿਆ ਮੋਡੀ, ਦੋਵਾਂ ਨੇ ਮੀਡੀਆ ਨੂੰ ਸਲਾਹਾਂ ਜਾਰੀ ਕੀਤੀਆਂ ਸੀ ਅਪ੍ਰੈਲ ਛੱਬੀ ਤੇ ਮਈ ਨੌਂ ਨੂੰ।
ਅੱਛਾ, ਕੀ ਕਿਹਾ ਸੀ ਉਹਨਾਂ 'ਚ?
ਸਾਫ਼ ਕਿਹਾ ਸੀ ਕਿ ਫੌਜੀ ਐਕਸ਼ਨ ਦੀ ਲਾਈਵ ਕਵਰੇਜ ਨਾ ਕਰੋ ਤੇ ਸਿਰਫ ਸਰਕਾਰੀ ਬਰੀਫਿੰਗਾਂ ਤੇ ਹੀ ਭਰੋਸਾ ਕਰੋ, ਕੋਈ ਅਟਕਲਬਾਜ਼ੀ ਨਾ ਕਰੋ।
ਤੇ ਇਹ ਪਹਿਲੀ ਵਾਰ ਤਾਂ ਨਹੀਂ ਹੋਇਆ ਹੋਣਾ? ਪੁਰਾਣੇ ਤਜਰਬਿਆਂ ਦਾ ਵੀ ਹਵਾਲਾ ਦਿੱਤਾ ਗਿਆ? ਬਿਲਕੁਲ। ਕਾਰਗਿਲ ਵੇਲੇ ਦਾ, ਛੱਬੀ ਗਿਆਰਾਂ ਮੁੰਬਈ ਹਮਲਿਆਂ ਦਾ, ਕੰਧਾਰ ਜਹਾਜ਼ ਅਗਵਾ ਕਾਂਡ ਦਾ, ਇਹ ਸਭ ਉਦਾਹਰਨਾਂ ਦਿੱਤੀਆਂ ਗਈਆਂ ਕਿ ਕਿਵੇਂ ਲਾਈਵ ਕਵਰੇਜ ਨੇ ਪਹਿਲਾਂ ਮੁਸ਼ਕਲਾਂ ਖੜੀਆਂ ਕੀਤੀਆਂ ਸੀ।
ਹੂੰ
ਤੇ ਫੌਜ ਨੇ ਤੇ ਸਰਕਾਰ ਦੀ ਪੀਆਈਬੀ, ਮਤਲਬ ਪ੍ਰੈਸ ਇਨਫੋਰਮੇਸ਼ਨ ਬਿਊਰੋ, ਨੇ ਵੀ ਕਈ ਝੂਠੀਆਂ ਖਬਰਾਂ ਦਾ ਖੰਡਨ ਕੀਤਾ, ਜਿਵੇਂ ਉਹ ਜਲੰਧਰ 'ਚ ਡਰੋਨ ਹਮਲੇ ਦੀ ਫਰਜ਼ੀ ਵੀਡੀਓ ਸੀ ਜਾਂ ਰਾਜੌਰੀ ਹਮਲੇ ਵਾਲੀ ਖਬਰ।
ਅੱਛਾ, ਤੇ ਕੁਝ ਸਰੋਤਾਂ 'ਚ ਡਿਪਲੋਮੈਟਾਂ ਦੀ ਵੀ ਗੱਲ ਹੈ।
ਹਾਂ, ਕੁਝ ਸਰੋਤ ਭਾਰਤੀ ਡਿਪਲੋਮੈਟ ਜਿਵੇਂ ਵਿਕਰਮ ਦੋਰਾਈਸਵਾਮੀ ਤੇ ਵਿਨੇ ਕਵਾਤਰਾ, ਉਹਨਾਂ ਦੀ ਕਾਫੀ ਤਾਰੀਫ ਕਰਦੇ ਨੇ ਕਿ ਉਹਨਾਂ ਨੇ ਬੜੀ ਸਿਆਣਪ ਤੇ ਠਰਮੇ ਨਾਲ ਸਥਿਤੀ ਸੰਭਾਲੀ, ਮਤਲਬ ਮੀਡੀਆ ਦੇ ਰੌਲੇ ਰੱਪੇ ਤੋਂ ਬਿਲਕੁਲ ਵੱਖਰਾ ਅੰਦਾਜ਼।
ਪਰ ਜੇ ਐਡਵਾਈਜ਼ਰੀ ਜਾਰੀ ਹੋਈ, ਫਿਰ ਵੀ ਇਹ ਸਭ ਚੱਲਦਾ ਰਿਹਾ, ਤਾਂ ਫਿਰ ਜਵਾਬਦੇਹੀ ਦਾ ਸਵਾਲ ਉੱਠਦਾ ਹੈ? ਕੋਈ ਕਾਰਵਾਈ ਹੋਈ ਜਾਂ ਨਹੀਂ?
ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ ਜੋ ਇਹ ਸਰੋਤ ਚੁੱਕ ਰਹੇ ਨੇ। ਉਹ ਮੀਡੀਆ ਦੀ ਜਵਾਬਦੇਹੀ ਮੰਗ ਰਹੇ ਨੇ।
ਕਿ ਜੇ ਨਿਯਮ ਤੋੜੇ ਗਏ ਤਾਂ ਐਕਸ਼ਨ ਕਿਉਂ ਨਹੀਂ ਹੋਇਆ?
ਹਾਂਜੀ, ਕੁਝ ਖਾਸ ਚੈਨਲਾਂ ਤੇ ਸਵਾਲ ਨੇ। ਤੇ ਇਹਨਾਂ ਸਰੋਤਾਂ 'ਚ ਤਾਂ ਇੱਥੋਂ ਤੱਕ ਕਿਹਾ ਗਿਆ ਹੈ ਕਿ ਕੁਝ ਮੰਤਰੀਆਂ ਨੇ ਵੀ ਕਥਿਤ ਤੌਰ ਤੇ ਗਲਤ ਜਾਣਕਾਰੀ ਸਾਂਝੀ ਕੀਤੀ।
ਮ, ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਗਲਤ ਜਾਣਕਾਰੀ ਸ਼ਾਇਦ ਦੋਵੇਂ ਪਾਸਿਓਂ ਆ ਰਹੀ ਸੀ।
ਹਾਂ, ਬਿਲਕੁਲ। ਸਰੋਤਾਂ 'ਚ ਪਾਕਿਸਤਾਨੀ ਮੀਡੀਆ ਦਾ ਵੀ ਜ਼ਿਕਰ ਹੈ। ਉਹਨਾਂ ਵੱਲੋਂ ਵੀ ਕੋਈ ਫਰਜ਼ੀ ਸਰੈਂਡਰ ਦੀ ਵੀਡੀਓ ਜਾਂ ਕਿਤੇ ਜੰਗਲ 'ਚ ਅੱਗ ਲੱਗੀ ਦੀ ਵੀਡੀਓ ਨੂੰ ਭਾਰਤ ਨਾਲ ਜੋੜ ਕੇ ਪੇਸ਼ ਕਰਨ ਦੀਆਂ ਗੱਲਾਂ ਨੇ।
ਹੂੰ
ਤੇ ਇੱਕ ਸਰੋਤ ਇਹ ਵੀ ਕਹਿੰਦਾ ਕਿ ਸਰਕਾਰ ਨੇ ਸੋਸ਼ਲ ਮੀਡੀਆ ਤੇ ਤਾਂ ਅੱਠ ਹਜ਼ਾਰ ਤੋਂ ਵੱਧ ਅਕਾਊਂਟ ਬੰਦ ਕੀਤੇ ਜਾਂ ਕਾਰਵਾਈ ਕੀਤੀ, ਪਰ ਟੀਵੀ ਚੈਨਲਾਂ ਦਾ ਕੀ? ਉਹ ਸਵਾਲ ਹਲੇ ਵੀ ਹੈ।
ਹੂੰ ਤਾਂ ਫਿਰ ਮਤਲਬ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਇਹਨਾਂ ਸਰੋਤਾਂ ਤੋਂ?
ਦੇਖੋ, ਨਿਚੋੜ ਇਹੀ ਹੈ ਕਿ ਇਹ ਸਰੋਤ ਇੱਕ ਬੁਨਿਆਦੀ ਟਕਰਾਅ ਨੂੰ ਉਜਾਗਰ ਕਰਦੇ ਨੇ। ਇੱਕ ਪਾਸੇ ਤਾਂ ਰਾਸ਼ਟਰੀ ਸੁਰੱਖਿਆ ਦਾ ਮਾਮਲਾ ਹੈ, ਜਿੱਥੇ ਮੀਡੀਆ ਨੂੰ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ ਹੈ, ਤੇ ਦੂਜੇ ਪਾਸੇ ਉਹ ਟੀਆਰਪੀ ਦੀ ਦੌੜ ਹੈ, ਸਨਸਨੀ ਫੈਲਾਉਣ ਦੀ ਕੋਸ਼ਿਸ਼।
ਹਾਂ
ਇਹ ਦੋਵੇਂ ਚੀਜ਼ਾਂ ਆਪਸ 'ਚ ਟਕਰਾ ਰਹੀਆਂ ਨੇ।
ਤੇ ਇਸ ਸਥਿਤੀ ਵਿੱਚ ਸਭ ਤੋਂ ਸਹੀ ਰਾਹ ਕੀ ਹੈ?
ਇਹਨਾਂ ਸਰੋਤਾਂ ਦੀ ਮੁੱਖ ਸਲਾਹ ਤਾਂ ਇਹੀ ਹੈ ਕਿ ਖਾਸ ਕਰਕੇ ਅਜਿਹੇ ਨਾਜ਼ੁਕ ਸਮਿਆਂ ਵਿੱਚ ਨਾ ਸਿਰਫ ਭਰੋਸੇਯੋਗ, ਪ੍ਰਮਾਣਿਤ ਤੇ ਸਰਕਾਰੀ ਜਾਂ ਅਧਿਕਾਰਿਤ ਸਰੋਤਾਂ ਤੋਂ ਹੀ ਜਾਣਕਾਰੀ ਲੈਣੀ ਚਾਹੀਦੀ ਹੈ।
ਬਿਲਕੁਲ।
ਅਖੀਰ 'ਚ ਇਹ ਸਾਰੀ ਚਰਚਾ ਇੱਕ ਸਵਾਲ ਛੱਡ ਜਾਂਦੀ ਹੈ ਜਿਸ ਤੇ ਸੋਚਣਾ ਬਣਦਾ ਹੈ ਕਿ ਅੱਜ ਦੇ ਇਸ ਡਿਜੀਟਲ ਯੁੱਗ 'ਚ ਜਿੱਥੇ ਕੋਈ ਵੀ ਖਬਰ ਸੱਚੀ ਜਾਂ ਝੂਠੀ ਅੱਗ ਵਾਂਗ ਫੈਲ ਜਾਂਦੀ ਹੈ, ਉੱਥੇ ਸੱਚ ਤੇ ਝੂਠ 'ਚ ਫਰਕ ਕਰਨਾ ਕਿੰਨਾ ਔਖਾ ਹੋ ਗਿਆ ਹੈ, ਹੈ ਨਾ?
ਹਾਂਜੀ।
ਤੇ ਇਹ ਸਭ ਦਾ ਸਮਾਜ ਦੇ ਆਪਸੀ ਭਰੋਸੇ ਤੇ ਸਾਡੇ ਵਿਸ਼ਵਾਸ ਤੇ ਕੀ ਅਸਰ ਪੈ ਰਿਹਾ ਹੈ?
ਹੂੰ, ਇਹ ਵਾਕਈ ਸੋਚਣ ਵਾਲੀ ਗੱਲ ਹੈ।